ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਸੱਠ ਤੇ ਹੀ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਜੋ ਗੌੜੀ ਰਾਗ ਅੰਦਰ ਹੈ। ਮਹੱਲਾ ਤੀਜਾ ਮਹਾਰਾਜ ਸਮਝਾਉਣਾ ਕਰਦੇ ਨੇ, ਮਨਮੁਖ ਸੂਤਾ ਮਾਇਆ ਮੋਹ ਪਿਆਰ। ਗੁਰੂ ਤੋਂ ਗਿਆਨ, ਗੁਰੂ ਦੇ ਗਿਆਨ ਤੋਂ ਵਾਂਝਾ ਜਿਹੜਾ ਮਨਮੁਖ ਆ, ਮਾਇਆ ਦੇ ਮੋਹ ਪਿਆਰ ਵਿੱਚ ਹੀ ਸੁੱਤਾ ਪਿਆ। ਜਿਵੇਂ ਆਪਾਂ ਕਹਿੰਦੇ ਮਨ ਤੇ ਨੀਂਦ ਪਈ ਹੁੰਦੀ ਆ ਵੀ ਗੁਰੂ ਵੱਲੀ ਕੋਈ ਧਿਆਨ ਨਹੀਂ, ਪ੍ਰਭੂ ਪਰਮਾਤਮਾ ਦੇ ਨਾਮ ਵੱਲੀ ਧਿਆਨ ਨਹੀਂ। ਜੀਭ ਤੋਂ ਸਾਰੇ ਕਹਿੰਦੇ ਆਪਾਂ, ਜੀਭ ਤੋਂ ਆਪਾਂ ਸਾਰੇ ਹੀ ਕਹਿੰਦੇ ਆ ਵਾਹਿਗੁਰੂ, ਰਾਮ, ਅੱਲਾ, ਗੋਡ, ਠੀਕ ਆ ਜੀ। ਪਰ ਜਿਹੜਾ ਅੰਦਰ ਨੀਂਦ, ਸੁਰਤ ਤੇ ਨੀਂਦ ਪਈ ਹੋਈ ਆ, ਸੁਰਤ ਨਹੀਂ ਜਾਗੀ ਹੋਈ ਤੇਰੀ। ਬਈ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਮਨੁੱਖਾ ਜਨਮ ਦਿੱਤਾ, ਕਾਹਦੇ ਵਾਸਤੇ ਦਿੱਤਾ? ਪ੍ਰਸ਼ਾਦਾ ਪਾਣੀ ਤਾਂ ਛਕਣਾ ਹੀ ਆ ਸਾਰਿਆਂ ਨੇ, ਲੀੜੇ ਕੱਪੜੇ ਦੀ ਵੀ ਜ਼ਰੂਰਤ ਆ, ਘਰ ਮਕਾਨ ਦੀ ਵੀ ਜ਼ਰੂਰਤ ਆ, ਸਾਧਨ ਦੀ ਵੀ ਜ਼ਰੂਰਤ ਆ, ਠੀਕ ਆ, ਹੋਣੇ ਚਾਹੀਦੇ ਨੇ। ਪਰ ਜੇ ਹੁਣ ਸੁਰਤ ਤੇ ਨੀਂਦ ਪਈ ਹੋਈ ਆ ਵੀ ਮਾਇਆ ਇਕੱਠੀ ਕਰਨ ਦੇ ਵਿੱਚ ਹੀ ਆਹ ਬਣ ਜੇ, ਉਹ ਬਣ ਜੇ। ਹੁਣ ਮੈਂ ਗੱਲ ਸੁਣ ਰਿਹਾ ਸੀ ਵੀ ਕੋਈ ਪਰਿਵਾਰ ਬਾਹਰ ਸੈਟਲ ਆ, ਉੱਥੇ ਫਾਰਮ ਆ ਉਹਨਾਂ ਦੀ, ਫਿਰ ਵੀ ਆ ਕੇ ਇੱਥੇ ਮਤਲਬ ਕਾਫੀ ਜ਼ਮੀਨ ਜਾਇਦਾਦ ਖਰੀਦਦਾ ਇਨਸਾਨ। ਅਤੇ ਉਹ ਦੇਖੋ ਜੀ ਵੀ ਸਬਰ ਨਹੀਂ ਨਾ, ਸੁਰਤ ਤੇ ਨੀਂਦ ਪਈ ਹੋਈ ਆ, ਪ੍ਰਭੂ ਪਰਮਾਤਮਾ ਲਈ ਧਿਆਨ ਨਹੀਂ ਵੀ ਮਹਾਰਾਜ ਸ਼ੁਕਰ ਆ ਤੇਰੀਆਂ ਦਾਤਾਂ ਬਥੇਰੀਆਂ। ਜੇ ਹੁਣ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਇੱਥੇ ਸੀ ਬਈ ਸ਼ਾਮ ਵੇਲੇ ਜਦੋਂ ਕੋਈ ਪਸ਼ੂ ਪੰਛੀ ਆਪਦੇ ਟਿਕਾਣੇ ਵੱਲ ਨੂੰ ਜਾਂਦਾ ਹੈ, ਉਹਦੇ ਮੁਖ ਦੇ ਵਿੱਚ ਇੱਕ ਦਾਣਾ ਵੀ ਨਹੀਂ ਹੁੰਦਾ। ਉਹਨਾਂ ਨੂੰ ਪਤਾ ਸਵੇਰੇ ਦਿਨ ਚੜ੍ਹੇਗਾ, ਪ੍ਰਭੂ ਪਰਮਾਤਮਾ ਫੇਰ ਦੇਵੇਗਾ। ਚਲੋ ਮਨੁੱਖੀ ਮਨ ਆ, ਜੋ ਮਨੁੱਖੀ ਜੀਵਨ ਹੈ, ਇਹਨੂੰ ਪਸ਼ੂਆਂ ਪੰਛੀਆਂ ਨਾਲੋਂ ਜ਼ਿਆਦਾ ਜ਼ਰੂਰਤਾਂ ਨੇ, ਮੰਨ ਲਈਆਂ ਆਪਾਂ, ਮੰਨਦੇ ਹਾਂ ਵੀ ਜ਼ਰੂਰਤ ਹੈ ਜ਼ਿਆਦਾ, ਠੀਕ ਆ ਜੀ। ਮਨੁੱਖ ਨੂੰ ਲੀੜੇ ਕੱਪੜੇ ਦੀ ਜ਼ਰੂਰਤ ਹੈ, ਘਰ ਮਕਾਨ ਦੀ ਜ਼ਰੂਰਤ ਹੈ, ਉਹ ਤਾਂ ਹੈ ਹੀ ਨੇ। ਪਰ ਫਿਰ ਵੀ ਸੁਰਤ ਤੇ ਨੀਂਦ ਪਈ ਹੋਈ ਆ। ਮਹਾਰਾਜ ਕਹਿੰਦੇ ਨੇ ਇਹ ਮਨਮੁਖਾਂ ਦੀ ਨਿਸ਼ਾਨੀ ਆ, ਮਨਮੁਖ ਸੂਤਾ ਮਾਇਆ ਮੋਹ ਪਿਆਰ। ਮਾਇਆ ਦੇ ਮੋਹ ਪਿਆਰ ਦੇ ਵਿੱਚ ਸੁੱਤਾ ਹੋਇਆ। ਤੇ ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ ਗੁਰਮੁਖ ਜਾਗੇ ਗੁਣ ਗਿਆਨ ਵਿਚਾਰ। ਜਿਨ੍ਹਾਂ ਕੋਲੇ ਗੁਰੂ ਦਾ ਗਿਆਨ ਹੈ, ਗੁਰੂ ਦੇ ਸ਼ਬਦ ਦੀ ਵਿਚਾਰ ਹੈ, ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਨਾਲ ਜੁੜੇ ਹੋਏ ਨੇ, ਉਹ ਜਾਗੇ ਹੋਏ ਨੇ। ਹੁਣ ਇੱਕ ਤਾਂ ਮਤਲਬ ਆ ਵੀ ਦਿਨ ਰਾਤ ਬਣੀ ਆ, ਆਪਾਂ ਦਿਨੇ ਕਾਰੋਬਾਰ ਵਿਹਾਰ ਕਰਦੇ ਆ ਤੇ ਸ਼ਾਮ ਨੂੰ ਆਪਾਂ ਰਾਤ ਨੂੰ ਸੌਂਦੇ ਆ। ਉਹ ਤਾਂ ਇੱਕ ਸਰੀਰਕ ਨੀਂਦ ਆ ਨਾ, ਇਹ ਇੱਕ ਸਿਰਤ ਤੇ ਨੀਂਦ, ਸੁਰਤ ਤੇ ਨੀਂਦ ਪਈ ਹੁੰਦੀ ਆ ਇਨਸਾਨ ਦੀ, ਵੀ ਮਨ ਪਤਾ ਹੀ ਨਹੀਂ ਕੀ ਕਰੀ ਜਾਂਦਾ। ਜਿਵੇਂ ਕਿ ਸੁਪਨੇ ਦੇ ਵਿੱਚ ਇਨਸਾਨ ਦੇਖੋ ਕੀ ਕੁਛ ਕਰੀ ਜਾਂਦਾ।
ਸੁਪਨੇ ਦੇ ਵਿੱਚ ਕੀ ਕੁਛ ਕਰ ਜਾਂਦਾ ਇਨਸਾਨ। ਇਸੇ ਤਰ੍ਹਾਂ ਹੀ ਸਾਡੀ ਸੁਰਤ ਤੇ ਨੀਂਦ ਪਈ ਹੋਈ ਆ, ਮਨ ਸਾਡਾ ਸਾਡਾ ਸੁੱਤਾ ਹੋਇਆ ਹੀ ਪਤਾ ਨਹੀਂ ਕੀ ਕੀ ਕਰੀ ਜਾਂਦਾ। ਜਿਹੜੇ ਜਾਗਦੇ ਨੇ ਮਹਾਰਾਜ ਕਹਿੰਦੇ ਨੇ ਗੁਰਮੁਖ ਜਾਗੇ ਗੁਣ ਗਿਆਨ ਵਿਚਾਰ। ਜਿਹੜੇ ਗੁਰੂ ਦੇ ਗੁਣ ਲੈ ਕੇ ਜੀਵਨ ਬਸਰ ਕਰਦੇ ਨੇ ਉਹ ਜਾਗੇ ਹੋਏ ਨੇ ਸੁਰਤ ਕਰਕੇ, ਉਹਨਾਂ ਨੂੰ ਚੰਗੇ ਮਾੜੇ ਦਾ ਪਤਾ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਅੱਗੇ ਦੱਸਦੇ ਨੇ ਅਸੰਤ ਅਨਾੜੀ ਕਦੇ ਨਾ ਬੁੱਝੇ। ਅਸੰਤ ਅਨਾੜੀ ਦਾ ਮਤਲਬ ਵੀ ਜਿਹੜਾ ਬਕਾਰੀ ਇਨਸਾਨ ਆ ਨਾ, ਉਹਨੂੰ ਨਹੀਂ ਸਮਝ ਆਉਣੀ ਇਸ ਗੱਲ ਦੀ। ਉਹ ਬਸ ਐਂ ਮਾਇਆ ਮੋਹ ਦੇ ਪਿਆਰ ਵਿੱਚ ਹੀ ਸੁੱਤੇ ਨੇ, ਜੀਵਨ ਬਸਰ ਕਰ ਲੈਣਾ। ਹੋ ਗਿਆ ਮੰਨੋ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਚੁੱਪ ਹੋ ਜਾਣਾ ਇਸ ਜੀਵ ਨੇ। ਆ ਬੋਲੀ ਜਾ ਰਿਹਾ ਜਿਹੜਾ, ਆ ਜਿੰਨਾ ਚਿਰ ਇਹ ਬੋਲਦਾ ਉਨਾ ਚਿਰ ਹੀ ਖਿੜਦਾ ਇਹ ਮਨੁੱਖੀ ਫੁੱਲ, ਜਿੰਨਾ ਚਿਰ ਜੀਵ ਆਤਮਾ ਦੇ ਅੰਦਰ ਆ ਉਨਾ ਚਿਰ ਹੀ ਖਿੜਿਆ ਇਹ। ਜਦੋਂ ਜੀਵ ਆਤਮਾ ਨੇ ਉਡਾਰੀ ਮਾਰਤੀ ਤੇ ਬਸ ਬੁਝਿਆ ਹੋਇਆ, ਫਿਰ ਤਾਂ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਹੋ ਜਾਂਦੇ ਨੇ ਫੋਨ ਵੀ ਆ ਜਾਓ ਬਈ, ਲੇਟ ਨਾ ਹੋ ਜਾਓ, ਰੱਖਣ ਵਾਲਾ ਨਹੀਂ, ਆਈਂ ਕਹਿੰਦੇ ਆ ਨਾ ਸਾਰੇ ਅੱਗੇ। ਚਲੋ ਮਹਾਰਾਜ ਕਹਿੰਦੇ ਅਸੰਤ ਅਨਾੜੀ ਕਦੇ ਨਾ ਬੁੱਝੈ। ਜਿਹੜਾ ਇਨਸਾਨ ਕਾਰੋ ਵਿਹਾਰਾਂ ਦੇ ਵਿੱਚ ਹੀ, ਵਹਿਮਾਂ ਭਰਮਾਂ ਦੇ ਵਿੱਚ ਹੀ, ਵਿਸ਼ਿਆਂ ਵਿਕਾਰਾਂ ਦੇ ਵਿੱਚ ਹੀ ਖੱਚਤ ਰਹਿੰਦਾ ਹੈ, ਉਹਨੂੰ ਨਹੀਂ ਸਮਝ ਆਉਣੀ ਇਹਦੀ। ਉਹ ਬੁੱਝਣ ਦੀ ਕੋਸ਼ਿਸ਼ ਨਹੀਂ ਕਰਦਾ, ਗੁਰੂ ਦੀ ਗੱਲ ਸੁਣਨ ਦੀ ਨਹੀਂ ਕੋਸ਼ਿਸ਼ ਕਰਦਾ। ਕਥਨੀ ਕਰੇ ਤਾਂ ਮਾਇਆ ਨਾਲ ਲੂਝੇ, ਕਥਨੀ ਕਰੇ ਤਾਂ ਮਾਇਆ ਨਾਲ ਲੂਝੇ, ਅੰਧ ਅਗਿਆਨੀ ਕਦੇ ਨਾ ਸਿੱਝੇ। ਅੰਨੇ ਮਨ ਨੂੰ, ਗਿਆਨ ਤੋਂ ਹੀਣੇ ਨੂੰ ਕੁਛ ਨਹੀਂ ਸੁੱਝਦਾ, ਉਹ ਪਤਾ ਨਹੀਂ ਕੀ ਕਰੀ ਜਾਂਦਾ, ਬਸ ਆਪਦੇ ਗਿਆਨ ਮੁਤਾਬਕ ਹੀ, ਆਪਦੇ ਗਿਆਨ ਮੁਤਾਬਕ ਹੀ ਕਰੀ ਜਾਂਦਾ, ਗੁਰੂ ਤੋਂ ਗਿਆਨ ਲੈ ਕੇ ਨਹੀਂ ਕੁਛ ਕਰਦਾ। ਕਥਨੀ ਕਰੇ ਤਾਂ ਮਾਇਆ ਨਾਲ ਲੂਝੇ, ਬਸ ਉਧਰ ਹੀ ਉਲਝਿਆ ਪਿਆ ਤੇ ਗਿਆਨ ਤੋਂ ਹੀਣਾ ਕਦੇ ਸੋਝੀ ਨਹੀਂ ਲੈ ਸਕਦਾ। ਅੱਗੇ ਮਹਾਰਾਜ ਕਹਿੰਦੇ ਨੇ ਇਸ ਜੁਗ ਮਹਿ ਰਾਮ ਨਾਮ ਨਿਸਤਾਰਾ। ਇਸ ਯੁੱਗ ਦੇ ਵਿੱਚ ਪ੍ਰਭੂ ਪਰਮਾਤਮਾ ਰਾਮ ਅੱਲਾ ਵਾਹਿਗੁਰੂ ਦਾ ਨਾਮ ਹੀ ਤੇਰਾ ਪਾਰ ਉਤਾਰਾ ਕਰੇਗਾ, ਤੈਨੂੰ ਸੰਸਾਰ ਸਾਗਰ ਭਵਜਲ ਤੋਂ ਪਾਰ ਕਰੇਗਾ ਪ੍ਰਮਾਤਮਾ ਦਾ ਨਾਮ। ਤੇ ਨਾਮ ਤੋਂ ਇਨਸਾਨ ਟੁੱਟਿਆ ਹੋਇਆ।
ਨਾਮ ਨਾਲ ਕੋਈ ਪਿਆਰ ਨਹੀਂ ਹੈ। ਨਾਮ ਤਾਂ ਜਿਵੇਂ ਆਪਾਂ ਸ਼ੁਰੂ 'ਚ ਗੱਲ ਕਰੀ ਹੈ ਵੀ ਮੁੱਖ ਤੋਂ ਤਾਂ ਜੀਭ ਤੋਂ ਤਾਂ ਆਪਾਂ ਸਾਰੇ ਕਹਿ ਦਿੰਦੇ ਹਾਂ ਵਾਹਿਗੁਰੂ, ਰਾਮ, ਅੱਲਾ, ਗੋਡ, ਹੈ ਨਾ। ਜਿਹੜੀ ਜਿਹੜੀ ਭਾਸ਼ਾ ਦੇ ਵਿੱਚ ਵੀ ਆਪਾਂ ਪ੍ਰਭੂ ਪਰਮਾਤਮਾ ਨੂੰ ਯਾਦ ਕਰਦੇ, ਉਹ ਇੱਕੋ ਹੀ ਆ। ਉੱਪਰ ਉੱਪਰਲੀ ਪਾਵਰ ਇੱਕੋ ਹੀ ਆ ਇੱਥੇ, ਚਾਹੇ ਵਾਹਿਗੁਰੂ ਕਹਿ ਲਾ, ਰਾਮ ਕਹਿ ਲਾ, ਅੱਲਾ ਕਹਿ ਲਾ, ਠੀਕ ਆ ਜੀ, ਉਹ ਸੁਪਰੀਮ ਪਾਵਰ ਇੱਕੋ ਹੀ ਆ। ਮਹਾਰਾਜ ਕਹਿਣਾ ਕਰਦੇ ਨੇ, ਇਸ ਜੁਗ ਮਹਿ ਰਾਮ ਨਾਮ ਨਿਸਤਾਰਾ, ਪ੍ਰਭੂ ਪਰਮਾਤਮਾ ਦਾ ਨਾਮ ਹੀ ਤੇਰਾ ਪਾਰ ਉਤਾਰਾ ਕਰੇਗਾ ਭਾਈ। ਬਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਗੁਰੂ ਦੇ ਸ਼ਬਦ ਵਿਚਾਰ ਦੇ ਵਿੱਚੋਂ ਪ੍ਰਭੂ ਪਰਮਾਤਮਾ ਨੂੰ ਜਪਣ ਵਾਲਾ, ਗੁਰੂ ਦੇ ਸਿਧਾਂਤ ਤੇ ਚੱਲਣ ਵਾਲਾ ਕੋਈ ਵਿਰਲਾ ਹੈ। ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ, ਇਹ ਵੀ ਪੰਕਤੀ ਆਉਂਦੀ ਹੈ ਗੁਰਬਾਣੀ 'ਚ। ਜਿਹੜਾ ਬਿਰਲਾ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ, ਸ਼ਬਦ ਵਿਚਾਰ ਨਾਲ ਜੁੜਿਆ, ਕੋਈ ਸੁਣਦਾ ਗੁਰੂ ਦੀ ਗੱਲ, ਗੁਰੂ ਦੀ ਗੱਲ ਸੁਣ ਕੇ ਮੰਨਦਾ, ਮੰਨ ਕੇ ਆਪਣਾ ਜੀਵਨ ਬਸਰ ਕਰਦਾ ਗੁਰੂ ਦੇ ਕਹਿਣੇ ਮੁਤਾਬਕ, ਉਹਦੇ ਵਾਸਤੇ ਕੀ ਕਹਿੰਦੇ ਨੇ ਮਹਾਰਾਜ? ਆਪ ਤਰੈ ਸਗਲੇ ਕੁਲ ਉਧਾਰਾ। ਉਹ ਆਪ ਵੀ ਤਰ ਗਿਆ, ਆਪਦੀ ਕੁਲ ਦਾ ਆਧਾਰ ਵੀ ਕਰ ਲਿਆ ਉਹਨੇ, ਭਲਾ ਕਰ ਲਿਆ ਕੁਲ ਦਾ, ਪਰਿਵਾਰ ਦਾ ਕਹਿ ਲਓ। ਅੱਗੇ ਮਹਾਰਾਜ ਦੱਸਦੇ ਨੇ, ਇਸ ਕਲ ਯੁਗ ਮਹਿ ਕਰਮ ਧਰਮ ਨਾ ਕੋਈ। ਇਹਦਾ ਮਤਲਬ ਇਹ ਆ ਵੀ ਇਸ ਯੁੱਗ ਮਹਿ ਕਰਮ ਧਰਮ ਨਾ ਕੋਈ। ਇੱਕ ਤਾਂ ਇਹ ਗੱਲ ਕਰਾਂਗੇ ਵੀ ਨਾ ਤਾਂ ਕੋਈ ਚੰਗੇ ਕਰਮ ਕਰ ਰਿਹਾ ਪ੍ਰਭੂ ਪਰਮਾਤਮਾ ਨੂੰ ਮਿਲਣ ਵਾਲੇ, ਤੇ ਨਾ ਕੋਈ ਧਰਮ ਕਮਾ ਰਿਹਾ। ਠੀਕ ਹੈ ਜੀ। ਉੱਤੋਂ ਲੇਬਲ ਮੇਰੇ ਵਰਗੇ ਤੇ ਜਿਹੜਾ ਮਰਜ਼ੀ ਲੱਗਿਆ ਹੋਵੇ ਵੀ ਇਹ ਤਾਂ ਬੜਾ ਗੁਰੂ ਦਾ ਸਿੱਖ ਲੱਗਦਾ ਯਾਰ, ਅੰਮ੍ਰਿਤਧਾਰੀ ਆ, ਕਥਾ ਵਿਚਾਰ ਵੀ ਕਰਦਾ, ਬਾਣੀ ਪੜ੍ਹਦਾ ਵੀ ਆ, ਸੁਣਦਾ ਵੀ ਆ, ਕੀਰਤਨ ਵੀ ਕਰਦਾ, ਹੈ ਨਾ, ਤੇ ਪਾਠ ਵੀ ਬਹੁਤ ਕਰਦਾ, ਉੱਤੋਂ ਲੇਬਲ ਲੱਗਿਆ ਹੋਵੇ ਤੇ ਪ੍ਰਵਾਨਗੀ ਅੰਦਰਲੀ ਅਵਸਥਾ ਦੀ ਹੋਣੀ ਆ ਜੀ। ਹੁਣ ਦੂਜਾ ਪੱਖ ਦੇਖਾਂਗੇ ਵੀ ਇਸ ਯੁੱਗ ਮੇ ਕਰਮ ਤੇ ਧਰਮ, ਚਾਹੇ ਤੂੰ ਕਰਮੀ ਆ ਚਾਹੇ ਤੂੰ ਧਰਮੀ ਆ ਅਖਵਾਉਣਾ ਆਪਦੇ ਆਪ ਨੂੰ, ਕਰਮ ਤੇ ਧਰਮ ਤੇਰਾ ਜੀਵਨ ਸਫਲ ਨਹੀਂ ਇਕੱਲਾ ਕਰਨਗੇ। ਵੀ ਜੇ ਤੂੰ ਕਹੇ ਮੇਰੇ ਕਰਮ ਚੰਗੇ ਆ, ਮੈਂ ਧਰਮੀ ਅਖਵਾਉਣਾ, ਤੇਰਾ ਜੀਵਨ ਸਫਲ ਨਹੀਂ ਹੋਊਗਾ। ਮਹਾਰਾਜ ਅੱਗੇ ਦੱਸਣਗੇ, ਇਸ ਯੁੱਗ ਮਹਿ ਕਰਮ ਧਰਮ ਨਾ ਕੋਈ ਹੈ ਹੀ ਨਹੀਂ। ਮਹਾਰਾਜ ਕਹਿੰਦੇ ਨਾ ਕੋਈ ਕਰਮ ਨਾ ਧਰਮ, ਦਿਖਦਾ ਹੀ ਨਹੀਂ ਕੋਈ ਕਰਮੀ ਧਰਮੀ। ਕਲੀ ਕਾ ਜਨਮ ਚੰਡਾਲ ਕੇ ਘਰ ਹੋਈ। ਮਹਾਰਾਜ ਕਹਿੰਦੇ ਇਸ ਕਲਯੁਗ ਦਾ ਜਨਮ ਬਕਾਰੀ ਬੰਦੇ ਦੇ ਹਿਰਦੇ ਵਿੱਚ ਪ੍ਰਗਟ ਹੁੰਦਾ।
ਕਲੀ ਕਾ ਜਨਮ ਚੰਡਾਲ ਕੇ ਘਰ ਹੋਈ। ਚੰਡਾਲ ਦਾ ਮਤਲਬ ਹੈ ਵਿਕਾਰੀ ਇਨਸਾਨ, ਅੜੀਆਂ ਕਰਨ ਵਾਲਾ, ਜੇ ਕੋਈ ਗੁਰੂ ਦੇ ਰਸਤੇ ਚੱਲਦਾ ਉਹਦੇ ਨਾਲ ਲੜਾਈਆਂ ਕਰਨ ਵਾਲਾ, ਜੇ ਕੋਈ ਗੁਰੂ ਦੀ ਗੱਲ ਦੱਸਦਾ ਉਹਦੇ ਨਾਲ ਪੰਗੇ ਲੈਣ ਵਾਲਾ। ਮਹਾਰਾਜ ਕਹਿੰਦੇ ਉਹਦੇ ਅੰਦਰ ਕਲਯੁਗ ਦਾ ਜਨਮ ਹੋ ਰਿਹਾ। ਬਾਹਰੀ ਕਲਯੁਗ ਨਹੀਂ ਹੈ ਕੋਈ। ਹੁਣ ਇੱਥੇ ਸਮਝਣੀ ਆ ਗੱਲ ਆਪਾਂ, ਬਾਹਰੀ ਕਲਯੁਗ ਕਿਉਂ ਨਹੀਂ ਹੈ? ਬਾਹਰੀ ਕਲਯੁਗ ਆ ਵੀ ਉਹੀ ਚੰਦ ਸੂਰਜ ਹੈ ਜਿਹੜੇ ਸਮੇਂ ਦੀ ਮੰਨ ਮੁਤਾਬਕ ਵੀ ਤ੍ਰੇਤਾ, ਦੁਆਪਰ, ਸਤਯੁਗ, ਕਲਯੁਗ, ਜੋ ਉਹਨਾਂ ਯੁੱਗਾਂ ਦੇ ਵਿੱਚ ਸੀ ਚੰਦ, ਸੂਰਜ, ਤਾਰੇ, ਹਵਾ, ਪਾਣੀ, ਪੇੜ ਪੌਦੇ, ਠੀਕ ਆ ਜੀ, ਸਾਰੀ ਕੁਦਰਤ ਜਿਹੜੀ ਉਹਨਾਂ ਟਾਈਮ ਉਹਨਾਂ ਯੁੱਗਾਂ ਵਿੱਚ ਵੀ ਸੀ, ਹੁਣ ਵੀ ਹੈ। ਕੁਛ ਨਹੀਂ ਬਦਲਿਆ ਨਾ। ਬਦਲਿਆ ਕੀ ਆ? ਤੇਰਾ ਮਨ ਬਦਲਿਆ। ਮਹਾਰਾਜ ਕਹਿੰਦੇ ਤੇਰਾ ਮਨ ਦੇ ਅੰਦਰ ਹੀ ਆ ਭਾਈ ਕਲਯੁਗ। ਇਸ ਜੁਗ ਮਹਿ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਕੇ ਘਰ ਹੋਈ। ਇਹ ਆਪਾਂ ਸਮਝ ਲਈ ਗੱਲ। ਨਾਨਕ ਨਾਮ ਬਿਨਾ ਕੋ ਮੁਕਤ ਨਾ ਹੋਈ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾ ਕੋਈ ਮੁਕਤੀ ਨਹੀਂ ਪਾ ਸਕਦਾ। ਜਿੰਨੇ ਮਰਜ਼ੀ ਆ ਧਰਮ ਦੇ ਕੰਮ ਕਰ ਲਵੇ ਤੇ ਜਿੰਨੇ ਮਰਜ਼ੀ ਆ ਕਰਮ ਕਰ ਲਵੇ, ਕਰਨੇ ਨੇ, ਧਰਮੀ ਵੀ ਹੋਣਾ ਅਸੀਂ, ਚੰਗੇ ਕਰਮ ਵੀ ਕਰਨੇ ਨੇ, ਪਰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ ਤੈਨੂੰ। ਇਹ ਵੀ ਕਰਨੇ ਨੇ, ਇਹ ਨਹੀਂ ਵੀ ਇਹ ਛੱਡ ਦੇਣੇ ਆ ਵੀ ਹੁਣ ਚੰਗਾ ਕਰਮ ਵੀ ਨਹੀਂ ਕਰਨਾ ਤੇ ਅਸੀਂ ਧਰਮੀ ਵੀ ਨਹੀਂ ਹੋਣਾ। ਧਰਮ ਕੀ ਆ? ਇੱਕੋ ਇੱਕ ਧਰਮ ਹੈ ਜੋ ਕੁਦਰਤ ਪੈਦਾ ਕਰਦੀ ਆ। ਉਸ ਕੁਦਰ ਕੁਦਰਤ ਦੇ ਅਨੁਕੂਲ ਰਹਿਣਾ ਮਨੁੱਖ ਨੇ। ਪਸ਼ੂ ਪੰਛੀ ਵੀ ਤਾਂ ਰਹਿੰਦੇ ਹੀ ਆ। ਪਸ਼ੂ ਪੰਛੀ ਦੇ ਫਰ ਕੱਟ ਦੇ ਉੱਡ ਜੂ? ਉੱਡਦਾ ਨਹੀਂ ਨਾ ਉਹ। ਅਸੀਂ ਵੀ ਸਮਝ ਲਓ ਜੇ ਆਪਦੇ ਕੇਸ ਕਟਾ ਲਏ, ਅਸੀਂ ਵੀ ਸਮਝ ਲਓ ਅਸੀਂ ਗੁਰਸਿੱਖੀ ਵੱਲ ਵਾਲੇ ਰਸਤੇ ਤੇ ਉੱਡਣ ਵਾਲੇ ਫਰ ਕੱਟ ਲਏ, ਐਂ ਮੰਨ ਲਓ ਗੱਲ। ਜਿਸ ਤਰ੍ਹਾਂ ਪਸ਼ੂ ਪੰਛੀ ਰਹਿੰਦਾ ਕੁਦਰਤ ਦਾ ਬਣਾਇਆ ਹੋਇਆ, ਮਨੁੱਖ ਤੈਨੂੰ ਵੀ ਉਵੇਂ ਰਹਿਣਾ ਚਾਹੀਦਾ, ਸਾਬਤ ਸੂਰਤ ਰਹਿ। ਆਪਾਂ ਨੂੰ ਗੁਰੂ ਸਿਧਾਂਤ ਦਿੱਤਾ ਵੀ ਖੰਡੇ ਬਾਟੇ ਦੀ ਪੌਲ ਛਕਣੀ ਆ, ਅੰਮ੍ਰਿਤਧਾਰੀ ਹੋਣਾ ਸਿੱਖ ਵਾਸਤੇ। ਹੋਰ ਕੋਈ ਵੀ ਧਰਮ ਦਾ ਬਥੇਰੇ ਆਉਂਦੇ ਨੇ ਬਾਈ, ਮੁਸਲਮਾਨ ਧਰਮ ਦੇ ਵਿੱਚੋਂ ਵੀ ਗੁਰੂ ਦੇ ਸਿੱਖ ਆ, ਅੰਮ੍ਰਿਤਧਾਰੀ ਹੋਏ ਨੇ, ਹਿੰਦੂ ਪਰਿਵਾਰ ਵਿੱਚੋਂ ਵੀ ਆ, ਅੰਗਰੇਜ਼ ਕਿੰਨੇ ਆ ਗੁਰਮੁਖ ਅੰਮ੍ਰਿਤਧਾਰੀ ਆ, ਦੇਖ ਦਿੰਦੇ ਨਾ ਆਪਾਂ ਦਰਬਾਰ ਸਾਹਿਬ ਜਾ ਕੇ। ਕੋਈ ਵੀ ਆਵੇ ਭਾਈ, ਨੈਚੁਰਲ ਸਰੂਪ ਆ ਇਹ। ਅਕਾਲ ਪੁਰਖ ਵਾਹਿਗੁਰੂ ਨੇ ਕੁਦਰਤ ਮੁਤਾਬਕ ਤੇਰਾ ਜਿਹੜਾ ਸਰੂਪ ਬਣਾਇਆ ਹੈ, ਉਸ ਤਰ੍ਹਾਂ ਇਹਨੂੰ ਹਰੀ ਕਾਇਮ ਰੱਖ, ਸਾਬਤ ਸੂਰਤ ਰੱਖ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ ਗੌੜੀ ਮਹੱਲਾ ਤੀਜਾ ਗੁਆਰਰੀ।
ਸੱਚਾ ਅਮਰ ਸੱਚਾ ਪਾਤਸ਼ਾਹ। ਸੱਚਾ ਅਮਰ ਦਾ ਮਤਲਬ ਸਦਾ ਰਹਿਣ ਵਾਲਾ, ਸੱਚਾ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ। ਮਨ ਸਾਚੇ ਰਾਤੇ ਹਰ ਬੇਪਰਵਾਹ। ਮਨ ਸਾਚੇ ਰਾਤੇ ਹਰੀ ਪ੍ਰਭੂ ਪ੍ਰਮਾਤਮਾ ਦੇ ਬੇਪਰਵਾਹ ਦੇ ਨਾਲ ਰੰਗਿਆ ਜਾਵੇ ਮਨ। ਫਿਰ ਸੱਚੇ ਮਹਿਲ ਸੱਚ ਨਾਮ ਸਮਾਓ। ਫਿਰ ਉਹ ਸੱਚੇ ਦੇ ਮਹਿਲ ਦੇ ਵਿੱਚ ਸੱਚੇ ਨਾਮ ਦੇ ਨਾਲ ਜੁੜਨ ਦੇ ਨਾਲ ਜੀਵ ਆਤਮਾ ਪ੍ਰਭੂ ਪ੍ਰਮਾਤਮਾ ਦੇ ਵਿੱਚ ਸਮਾਈ ਰਹੇਗੀ ਜੀਂਦੇ ਜੀ, ਜੀਂਦੇ ਜੀ। ਪ੍ਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ, ਗੁਰੂ ਦੇ ਸਿਧਾਂਤ ਤੇ ਚੱਲਣਾ, ਜੀਂਦੇ ਜੀ ਪ੍ਰਭੂ ਪ੍ਰਮਾਤਮਾ ਦੇ ਨਾਮ ਵਿੱਚ ਜੀਵ ਆਤਮਾ ਸਮਾਈ ਰਹੇ। ਸਰੀਰ ਛੱਡਣ ਤੋਂ ਬਾਅਦ ਨਹੀਂ, ਮੈਂ ਕਿਉਂਕਿ ਹਰੇਕ ਵਾਰੀ ਗੱਲ ਕਰਦੇ ਹਾਂ ਆਪਾਂ, ਸਰੀਰ ਛੱਡਣ ਤੋਂ ਬਾਅਦ ਤਾਂ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਇਹ ਰੂਹਾਂ ਪਤਾ ਨਹੀਂ ਕਿੱਥੇ ਜਾ ਕੇ ਸਮਾਉਂਦੀਆਂ, ਇਹਦੇ ਬਾਰੇ ਨਹੀਂ ਪਤਾ। ਮਹਾਰਾਜ ਕਹਿੰਦੇ ਆ ਜੀਂਦੇ ਜੀ ਪ੍ਰਭੂ ਪ੍ਰਮਾਤਮਾ ਦੇ ਚਰਨਾਂ ਵਿੱਚ ਜੀਵ ਆਤਮਾ ਲੀਨ ਰਹੇ, ਗੁਰੂ ਦੇ ਸਿਧਾਂਤ ਮੁਤਾਬਕ ਤੇ ਪ੍ਰਭੂ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜੀ ਰਹੇ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਸੁਣ ਮਨ ਮੇਰੇ ਸ਼ਬਦ ਵਿਚਾਰ। ਪਹਿਲਾਂ ਕਹਤਾ ਸੱਚੇ ਮਹਿਲ ਸੱਚ ਨਾਮ ਸਮਾਓ, ਇਹ ਪਹਿਲਾਂ ਵਾਲਾ ਬੰਦ ਸੀ। ਸੱਚ ਅਮਰ ਸੱਚਾ ਪਾਤਸ਼ਾਹ, ਮਨ ਸਾਚੇ ਰਾਤੇ ਹਰ ਬੇਪਰਵਾਹ। ਸੱਚੇ ਮਹਿਲ ਸੱਚਾ ਨਾਮ ਸਮਾਓ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਸੁਣ ਮਨ ਮੇਰੇ ਸ਼ਬਦ ਵਿਚਾਰ। ਹੇ ਮੇਰੇ ਮਨ, ਸ਼ਬਦ ਵਿਚਾਰ ਸੁਣ, ਗੁਰੂ ਦੀ ਗੱਲ ਸੁਣ। ਸੁਣਾਊ ਭੈਣ ਭਰਾ ਕੋਈ। ਸੁਣ ਮਨ ਮੇਰੇ ਸ਼ਬਦ ਵਿਚਾਰ, RAM ਜਪੋ ਭਵ ਜਲ ਉਤਰੋ ਪਾਰ। ਪ੍ਰਭੂ ਪ੍ਰਮਾਤਮਾ ਦਾ ਨਾਮ ਜਪੋ, ਸੰਸਾਰ ਸਾਗਰ ਭਵ ਭਵ ਜਲ ਤੋਂ ਪਾਰ ਉਤਰ ਜਾਓਗੇ, ਜਾਂ ਆਪਣੇ ਵਾਲੀ ਭਾਸ਼ਾ 'ਚ ਕਹਿ ਦਈਏ ਪਾਰ ਹੋ ਜਾਂਗੇ, ਪਾਰ ਲੰਘ ਜਾਂਗੇ ਸੰਸਾਰ ਭਵ ਸਾਗਰ ਤੋਂ। ਅੱਗੇ ਸਤਿਗੁਰੂ ਕਹਿੰਦੇ ਨੇ, ਨਹੀਂ ਤਾਂ ਡੁੱਬਿਆ ਪਿਆ ਨਾ ਸੰਸਾਰ। ਜਿਵੇਂ ਆਪਾਂ ਪਹਿਲਾਂ ਗੱਲ, ਪਹਿਲਾਂ ਮਹਾਰਾਜ ਨੇ ਗੱਲ ਕਰੀ ਹੈ, ਮਾਇਆ ਮੋਹ ਪਿਆਰ ਗੁਰਮੁਖ ਜਾਗੇ ਗੁਣ ਗਿਆਨ ਵਿਚਾਰ। ਨਹੀਂ ਤਾਂ ਮਾਇਆ ਮੋਹ ਦੇ ਪਿਆਰ ਵਿੱਚ ਹੀ ਡੁੱਬਿਆ ਪਿਆ ਸੰਸਾਰ ਸਾਗਰ ਵਾਲੇ 'ਚ। ਤੇ ਜੇ ਮਹਾਰਾਜ ਕਹਿੰਦੇ ਤੁਸੀਂ ਮੇਰੇ ਮਨ ਸੁਣ ਮਨ ਮੇਰੇ ਸ਼ਬਦ ਵਿਚਾਰ, RAM ਜਪੋ ਭਵਜਲ ਉਤਰੇ ਪਾਰ, ਫਿਰ ਤੂੰ ਪਾਰ ਹੋ ਜਾਏਗਾ, ਵਿੱਚ ਡੁੱਬੇਗਾ ਨਹੀਂ।
ਮਾਇਆ ਮੋਹ ਦੇ ਭਵ ਸਾਗਰ ਦੇ ਵਿੱਚ ਫਿਰ ਤੂੰ ਡੁੱਬੇਗਾ ਨਹੀਂ ਇਨਸਾਨ। ਪ੍ਰਭੂ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਤੂੰ ਸੰਸਾਰ ਸਾਗਰ ਦੇ ਭਵਜਲ ਤੋਂ ਪਾਰ ਹੋ ਜਾਏਗਾ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਭਰਮੈ ਆਵੇ ਭਰਮੈ ਜਾਏ, ਇਹ ਜੱਗ ਜਨਮਿਆ ਦੂਜੇ ਭਾਈ। ਜਿਹੜਾ ਹੁਣ ਦੂਜੇ ਭਾਈ ਦਾ ਮਤਲਬ, ਦੂਜੇ ਭਾਈ ਦਾ ਮਤਲਬ ਪਿਆਰ ਦੂਜਿਆਂ ਦੇ ਨਾਲ, ਪ੍ਰਭੂ ਪਰਮਾਤਮਾ ਨਾਲ ਪਿਆਰ ਨਹੀਂ। ਦੇਖੋ ਆਪਾਂ ਦੇਖਦੇ ਹੀ ਹਾਂ, ਕੋਈ ਕਹਿੰਦੇ ਸਾਡੇ ਅਸੀਂ ਫਲਾਨੇ ਮਹਾਂਪੁਰਖਾਂ ਦੇ ਲੜ ਲੱਗੇ ਹਾਂ, ਕੋਈ ਕਹਿੰਦਾ ਫਲਾਨੇ ਮਹਾਂਪੁਰਖਾਂ ਦੇ ਲੜ ਲੱਗੇ ਹਾਂ। ਠੀਕ ਆ, ਜੇ ਗੁਰੂ ਦੀ ਗੱਲ ਸੁਣਾਉਂਦਾ ਤੈਨੂੰ ਕੋਈ ਵੀ ਭਾਈ ਆ, ਭੈਣ ਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦਾ ਤਾਂ ਵਾਹ ਵਾਹ। ਜੇ ਹੁਣ ਸ਼ਬਦ ਵਿਚਾਰ ਨਾਲ ਉਹ ਤੈਨੂੰ ਤੋੜ ਲਿਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜ ਲਿਆ, ਆਪਣੇ ਕਹੇ ਮੁਤਾਬਕ ਤੈਨੂੰ ਚਲਾ ਰਿਹਾ, ਮਹਾਰਾਜ ਕਹਿੰਦੇ ਫਿਰ ਤੂੰ ਇਹ ਭਰਮੇ ਆਵੇ ਭਰਮੇ ਜਾਏ, ਫਿਰ ਫਿਰ ਤਾਂ ਤੂੰ ਭਰਮ 'ਚ ਪਿਆ ਹੋਇਆ, ਭਰਮੇ 'ਚ ਹੀ ਆ ਗਿਆ ਤੇ ਭਰਮ 'ਚ ਹੀ ਚਲਿਆ ਗਿਆ। ਭਰਮੇ ਆਵੇ ਭਰਮੇ ਜਾਏ, ਇਹ ਜੱਗ ਜਨਮਿਆ ਦੂਜੇ ਭਾਈ। ਮਨ ਮੁਖ ਨਾ ਚੇਤੇ ਆਵੇ ਜਾਏ। ਜਿਹੜਾ ਮਨਮੁਖ ਆ ਉਹ ਪ੍ਰਭੂ ਪਰਮਾਤਮਾ ਨੂੰ ਚੇਤੇ ਵਿੱਚ ਨਹੀਂ ਰੱਖਦਾ ਤੇ ਆਉਂਦਾ ਜਾਂਦਾ ਰਹਿੰਦਾ, ਕਹਿਣ ਦਾ ਮਤਲਬ ਮਰਦਾ ਜੰਮਦਾ ਰਹਿੰਦਾ, ਮੁਕਤੀ ਪ੍ਰਾਪਤ ਨਹੀਂ ਹੁੰਦੀ। ਆਪ ਭੁਲਾ ਕੇ ਪ੍ਰਭ ਆਪ ਭੁਲਾਇਆ। ਇਹ ਹੁਣ ਮਹਾਰਾਜ ਕਹਿੰਦੇ ਵੀ ਪਤਾ ਨਹੀਂ ਉਹ ਆਪ ਹੀ ਭੁੱਲਿਆ ਹੋਇਆ ਤੇ ਖਨੀ ਪ੍ਰਭੂ ਪਰਮਾਤਮਾ ਨੇ ਉਹਨੂੰ ਭੁਲਾਇਆ ਹੋਇਆ, ਵੀ ਜਾਂ ਤੁਰਿਆ ਫਿਰ ਨਾਮ ਨਾਲੋਂ ਟੁੱਟਿਆ ਜਾਂ ਤੁਰਿਆ ਫਿਰ ਜਿੱਧਰ ਫਿਰਦਾ। ਆਪ ਭੁੱਲਾ ਕੇ ਪ੍ਰਭ ਆਪ ਭੁਲਾਇਆ, ਇਹ ਜੀਉ ਬਿਡਾਣੀ ਚਾਕਰੀ ਲਾਇਆ। ਇਹ ਜੀਉ ਬਿਡਾਣੀ, ਬਿਡਾਣੀ ਦਾ ਮਤਲਬ ਆ ਹੋਰ, ਹੋਰਾਂ ਦੀ ਚਾਕਰੀ ਵਿੱਚ ਹੀ ਲਾਇਆ ਵਿਆ, ਤਾਂ ਕਰੀ ਜਾ। ਤੈਨੂੰ ਮਨੁੱਖਾ ਜਨਮ ਦਿੱਤਾ ਸੀ ਤਰਸ ਕਰਕੇ, ਹੁਣ ਨਿਭਾ ਲਾ ਜਿਵੇਂ ਮਰਜ਼ੀ ਆ ਤੇਰੀ। ਇਹ ਇਨਸਾਨ ਤੇਰੇ ਤੇ ਡਿਪੈਂਡ ਆ, ਤੂੰ ਕਿਵੇਂ ਜੀਣਾ ਚਾਹੁੰਦਾ, ਪਰਮਾਤਮਾ ਦੇ ਨਾਮ ਨਾਲ ਜੁੜ ਕੇ ਜੀਣਾ ਚਾਹੁੰਦਾ ਜਾਂ ਪਰਮਾਤਮਾ ਨੂੰ ਕਈ ਗਾਲਾਂ ਹੀ ਕੱਢੀ ਜਾਂਦੇ ਨੇ, ਮੈਂ ਦੇਖਦਾ ਹੁੰਦਾ ਰੱਬ ਨੂੰ ਹੀ ਗਾਲਾਂ ਕੱਢਦੇ ਨੇ। ਅੱਗੇ ਸਤਿਗੁਰੂ ਕਹਿੰਦੇ ਨੇ, ਮਹਾ ਦੁੱਖ ਖੱਟੇ ਬਿਰਥਾ ਜਨਮ ਗਵਾਇਆ। ਜਿਹੜਾ ਹੁਣ ਦੂਜਿਆਂ ਦੀ ਚਾਕਰੀ ਵਿੱਚ ਲੱਗਾ ਹੋਇਆ ਨਾ, ਮਹਾ ਦੁੱਖ, ਬਹੁਤ ਸਾਰਾ ਦੁੱਖ, ਮਹਾ ਦੁੱਖ ਜਿਹਨੂੰ ਕਹਿੰਦੇ ਆ, ਵੱਡਾ ਦੁੱਖ, ਮਹਾ ਦੁੱਖ ਖੱਟੇ ਬਿਰਥਾ ਜਨਮ ਗਵਾਇਆ। ਬਹੁਤ ਸਾਰਾ ਦੁੱਖ ਕੱਟ ਕੇ ਖੱਟ ਕੇ ਚਲਿਆ ਗਿਆ, ਐਂ ਕਹਿ ਲਓ ਦੁੱਖਾਂ ਦੀ ਖੱਟੀ ਖੱਟ ਕੇ ਹੀ, ਪਾਪਾਂ ਦਾ ਭਾਰ ਦੀ ਪੰਡ ਬੰਨ੍ਹ ਕੇ ਲੈ ਗਿਆ ਇਨਸਾਨ ਸੰਸਾਰ ਤੋਂ।
ਬਿਰਥਾ ਜਨਮ ਗਵਾ ਗਿਆ ਇਨਸਾਨ, ਮਨੁੱਖਾ ਜਨਮ ਬੇਅਰਥਾ ਗਵਾ ਲਿਆ। ਕਿਰਪਾ ਕਰ ਸਤਿਗੁਰ ਮੇ ਸਤਿਗੁਰੂ ਮਿਲਾਏ, ਕਿਰਪਾ ਕਰ ਸਤਿਗੁਰੂ ਮਿਲਾਏ, ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ। ਕਿਰਪਾ ਕਰ ਸਤਿਗੁਰੂ ਮਿਲਾਏ, ਅਕਾਲ ਪੁਰਖ ਵਾਹਿਗੁਰੂ ਗੁਰੂ ਨੂੰ ਮਿਲਾ ਦਿੰਦਾ। ਅਕਾਲ ਪੁਰਖ ਰੱਬ ਦੀ ਕਿਰਪਾ ਨਾਲ ਹੀ ਗੁਰੂ ਗੁਰੂ ਨੂੰ ਮਿਲਦਾ ਇਨਸਾਨ, ਤੇ ਜਦੋਂ ਗੁਰੂ ਦੇ ਨਾਲ ਮਿਲ ਗਿਆ ਫਿਰ ਏਕੋ ਨਾਮ ਚੇਤੇ, ਇੱਕ ਨੂੰ ਇੱਕ ਨਾਮ ਨੂੰ ਚੇਤੇ ਰੱਖਦਾ ਇਨਸਾਨ, ਵਿੱਚੋਂ ਭਰਮ ਚੁਕਾਏ। ਸਾਰੇ ਪਿੱਛੋਂ ਭਰਮ ਨਿਕਲ ਗਏ ਮਨ ਦੇ ਅੰਦਰੋਂ। ਜਦੋਂ ਭਰਮ ਨਿਕਲ ਗਏ ਫਿਰ ਮਹਾਰਾਜ ਕਹਿੰਦੇ ਨੇ ਨਾਨਕ ਨਾਮ ਜਪੇ ਨੌ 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 ਨਿਧ ਪਾਏ। ਜਦੋਂ ਨਾਮ ਜਪੇਗਾ ਮਹਾਰਾਜ ਕਹਿੰਦੇ ਫਿਰ ਤੈਨੂੰ ਨੌ ਨਿਧੀਆਂ ਪ੍ਰਾਪਤ ਹੋਣਗੀਆਂ। ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕਰ ਇਨਸਾਨ, ਮਨੁੱਖਾ ਜਨਮ ਤੇਰਾ ਲੇਖੇ ਲੱਗ ਜਾਵੇ। ਐਵੇਂ ਨਾ ਇੱਧਰ ਉੱਧਰ ਤੁਰਿਆ ਫਿਰ, ਸੱਚੀ ਸੁੱਚੀ ਕਿਰਤ ਕਮਾਈ ਕਰ ਆਪਦੀ, ਜਿਹੜੀ ਕੁਦਰਤ ਦੇ ਕਾਨੂੰਨ ਮੁਤਾਬਕ ਵੀ ਸੱਚੀ ਸੁੱਚੀ ਹੋਵੇ ਤੇ ਤੇਰੇ ਦੇਸ਼ ਦੇ ਕਾਨੂੰਨ ਮੁਤਾਬਕ ਵੀ ਸੱਚੀ ਸੁੱਚੀ ਹੋਵੇ। ਇਹ ਕਿਰਤ ਕਮਾਈ ਨਾਲ ਜੁੜਿਆ ਰਹੇ, ਨਾਮ ਬਾਣੀ ਨਾਲ ਜੁੜਿਆ ਰਹੇ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੀ ਹੋ ਜਾਣੇ ਨੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਆਸ ਰੱਖੀ ਆ, ਮਨਿਆਦ ਕੋਈ ਨਹੀਂ, ਸਤਿਗੁਰੂ ਕਿਰਪਾ ਕਰਕੇ ਇਹ ਸੇਵਾ ਲੈਂਦੇ ਰਹਿਣ। ਆਸ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲੜੀਵਾਰ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਮਝ ਸਾਰੀ ਤਾਂ ਨਹੀਂ ਆਉਂਦੀ ਆਪਾਂ ਨੂੰ, ਵਿੱਚੋਂ ਵਿੱਚੋਂ ਸਮਝ ਆਈ ਜਾਂਦੀ ਹੈ ਜਿੰਨੀ ਕੁ ਆਪਾਂ ਅੱਗੇ ਚੱਲੀ ਜਾ ਰਹੇ ਹਾਂ। ਵੀ ਲੜੀਵਾਰ ਆਪਾਂ ਚੌਦਾਂ ਸੌ ਤੀਹ ਅੰਗ ਨੇ ਮਹਾਰਾਜ ਦੀ ਕਿਰਪਾ ਸਦਕਾ ਲੱਗੇ ਰਹੀਏ, ਲਾਈ ਰੱਖੇ ਸਤਿਗੁਰੂ। ਆਸ ਆ ਨਾ, ਲੰਬੀ ਆਸ ਆ, ਤੇ ਜਿਸ ਹਿਸਾਬ ਨਾਲ ਆਪਾਂ ਕਰ ਰਹੇ ਹਾਂ, ਇੱਕ ਸ਼ਬਦ ਦੋ ਸ਼ਬਦ ਇੱਕ ਅੰਗ ਨੂੰ ਦੋ ਤਿੰਨ ਦਿਨ ਲੱਗ ਜਾਂਦੇ ਨੇ, ਤੇ ਸਮਝ ਲਓ ਵੀ ਦਸ ਗਿਆਰਾਂ ਸਾਲ ਲੱਗਣਗੇ। ਚਲੋ ਆਪਾਂ ਇਹ ਆਸ ਰੱਖ ਲਈ ਤੇ ਫਿਰ ਸਤਿਗੁਰੂ ਆਪੇ ਕਿਰਪਾ ਕਰਕੇ ਭਾਈ ਲੰਬੀ ਆਰਜ਼ੂ ਵੀ ਦੇਣ, ਸਰੀਰ ਵੀ ਤੰਦਰੁਸਤ ਰਹੇ, ਗੁਰੂ ਦੀ ਹਜ਼ੂਰੀ ਵਿੱਚ ਆਣ ਕੇ ਆਪਾਂ ਬਾਣੀ ਪੜ੍ਹੀਏ, ਸੁਣੀਏ, ਸ਼ਬਦ ਵਿਚਾਰ ਕਰੀਏ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਸ਼ਬਦ ਆ ਕੱਲ੍ਹ ਨੂੰ ਗੌੜੀ ਗੁਆਰੇ ਰੀ ਮਹੱਲਾ ਤੀਜਾ, ਜਿਨ੍ਹਾਂ ਗੁਰਮੁਖ ਧਿਆਇਆ ਤਿਨ ਪੁੱਛੋ ਜਾਏ। ਵੀ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਧਿਆਇਆ ਪ੍ਰਭੂ ਪ੍ਰਮਾਤਮਾ ਉਹਨਾਂ ਨੂੰ ਪੁੱਛੋ ਜਾ ਕੇ। ਕਿਹਨਾਂ ਨੇ ਧਿਆਇਆ? ਆ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਹੈ। ਭਗਤ ਰਵਿਦਾਸ ਸਾਹਿਬ ਜੀ, ਭਗਤ ਪੀਪਾ ਜੀ, ਭਗਤ ਕਬੀਰ ਜੀ, ਬਾਬਾ ਫਰੀਦ ਜੀ, ਨਾਮਦੇਵ ਜੀ, ਹੈ ਨਾ, ਭਗਤ ਧੰਨਾ ਜੀ, ਇਹਨਾਂ ਦੀ ਬਾਣੀ ਹੈ। ਇਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਇਹਨਾਂ ਨੂੰ ਪੁੱਛੋ ਜਾ ਕੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਾਂ ਪੁੱਛਣ ਆ ਜਾਂਦੇ ਹਾਂ। ਇਹ ਆਪਾਂ ਪੁੱਛਣਾ, ਪੁੱਛ ਰਹੇ ਹਾਂ, ਜੋ ਗੱਲ ਆਪਾਂ ਗੁਰਬਾਣੀ ਪੜ੍ਹ ਕੇ ਸੁਣ ਰਹੇ ਹਾਂ, ਸਮਝ ਰਹੇ ਹਾਂ, ਸਮਝ ਲਓ ਇਹਨਾਂ ਨੂੰ ਆਪਾਂ ਪੁੱਛ ਰਹੇ ਹਾਂ। ਕੀ ਕਿਹਾ ਮਹਾਰਾਜ ਨੇ ਇੱਥੇ?
ਜਿਨ੍ਹਾਂ ਗੁਰਮੁਖ ਧਿਆਇਆ, ਜਿਨ੍ਹਾਂ ਗੁਰਮੁਖਾਂ ਨੇ ਧਿਆਇਆ ਪ੍ਰਭੂ ਪਰਮਾਤਮਾ ਨੂੰ, ਤਿੰਨਾਂ ਪੁੱਛੋ ਜਾਏ। ਇਹਨਾਂ ਨੂੰ ਆਪਾਂ ਪੁੱਛਣ ਆਏ ਹਾਂ ਅੱਜ, ਕੱਲ੍ਹ ਨੂੰ ਵੀ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਈ ਨ ਜਾਣੇ ਤੁਮਰਾ ਅੰਤ, ਊਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮੈਂ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ।